ਕੀ ਹੈ ਵੱਛ ਦੁਆ? ਦੋਸਤੋ, ਅੱਜ ਅਸੀਂ ਇਸ ਵਰਤ ਤੇ ਚਾਨਣਾ ਪਾਵਾਂਗੇ ਤੇ ਗੱਲਬਾਤ ਕਰਾਂਗੇ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਸਾਡੀਆਂ ਪੁਰਾਣੀਆਂ ਪਰੰਪਰਾਵਾਂ ਅਤੇ ਰੀਤੀ ਰਿਵਾਜ ਹਮੇਸ਼ਾ ਕੁਦਰਤ ਅਤੇ ਜਾਨਵਰਾਂ ਦੀ ਪਾਠ ਪੂਜਾ ਵੱਲ ਇਸ਼ਾਰਾ ਕਰਦੇ ਹਨ। ਜਾਨਵਰਾਂ ਵਿੱਚੋਂ ਗਾਂ ਦਾ ਸਭ ਤੋਂ ਪ੍ਰਮੁੱਖ ਸਥਾਨ ਹੈ, ਜਿਸ ਨੇ ਮਨੁੱਖਾਂ ਅਤੇ ਸ੍ਰਿਸ਼ਟੀ ਦੀ ਸੇਵਾ ਲਈ ਕਈ ਤਰੀਕਿਆਂ ਨਾਲ ਯੋਗਦਾਨ ਪਾਇਆ ਹੈ। ਗਾਵਾਂ ਪ੍ਰਤੀ ਸ਼ੁਕਰਗੁਜ਼ਾਰੀ ਪ੍ਰਗਟ ਕਰਨ ਦੀ ਇੱਕ ਅਜਿਹੀ ਹੀ ਮਹੱਤਵਪੂਰਨ ਪਰੰਪਰਾ ਵੱਛ ਦੁਆ ਹੈ, ਜੋ ਕਿ ਜੰਮੂ ਦੇ ਡੋਗਰਿਆਂ ਦਾ ਇੱਕ ਪ੍ਰਮੁੱਖ ਤਿਉਹਾਰ ਹੈ। ਦੋਸਤੋ, ਹੈਰਾਨੀ ਦੀ ਗੱਲ ਹੈ ਕਿ ਇਹ ਤਿਉਹਾਰ ਨੂੰ ਵੱਖੋ ਵੱਖ ਨਾਮਾਂ ਨਾਲ ਪੰਜਾਬ, ਹਰਿਆਣਾ, ਰਾਜਸਥਾਨ ਅਤੇ ਉੱਤਰ ਭਾਰਤ ਦੇ ਕਈ ਹੋਰ ਹਿੱਸਿਆਂ ਵਿੱਚ ਵੀ ਮਨਾਇਆ ਜਾਂਦਾ ਹੈ। ਵੱਛ ਦੁਆ ਨਾਂ ਸਾਫ਼ ਦੱਸਦਾ ਹੈ ਕਿ ਇਹ ਉਹ ਦਿਨ ਹੈ ਜਦੋਂ ਬੱਚਿਆਂ ਦੀ ਲੰਬੀ ਉਮਰ ਅਤੇ ਰੱਖਿਆ ਲਈ ਗਾਂ ਤੋਂ ਅਸ਼ੀਰਵਾਦ ਲੈਣਾ ਪੈਂਦਾ ਹੈ। ਗਾਂ ਦੀ ਮਨੁੱਖਤਾ ਲਈ ਨਿਰਸਵਾਰਥ ਸੇਵਾ ਅਤੇ ਬਦਲੇ ਵਿੱਚ ਦੀ ਔਰਤਾਂ ਲਈ ਵਰਤ ਰੱਖਿਆ ਜਾਂਦਾ ਹੈ। ਇਹ ਤਿਉਹਾਰ ਜਨਮ ਅਸ਼ਟਮੀ ਤੋਂ ਚਾਰ ਦਿਨ ਬਾਅਦ ਮਨਾਇਆ ਜਾਂਦਾ ਹੈ। ਔਰਤਾਂ ਤਿਉਹਾਰ ਤੋਂ ਲਗਭਗ ਦੋ ਦਿਨ ਪਹਿਲਾਂ ਕਾਲੇ ਛੋਲੇ ਅਤੇ ਕਾਲੀ ਦਾਲ ਨੂੰ ਭਿਉਂਦੀਆਂ ਹਨ ਅਤੇ ਤਿਉਹਾਰ ਵਾਲੇ ਦਿਨ ਰਵਾਇਤੀ ਚਮਕਦਾਰ ਕੱਪੜੇ ਪਾਉਂਦੀਆਂ ਹਨ। ਉਹ ਮਿੱਠੇ ਗੁੜ ਦੀ ਰੋਟੀ ਦੇ ਨਾਲ ਆਟੇ 'ਚ ਹਲਦੀ ਦਾ ਰੰਗ ਪਾ ਕੇ ਕੱਟੂ ਵੱਛੂ ਬਣਾਉਂਦੀਆਂ ਹਨ। ਤਿਉਹਾਰ ਵਾਲੇ ਦਿਨ ਔਰਤਾਂ ਪਾਣੀ ਦੇ ਕਿਨਾਰੇ, ਭਾਵ ਨਹਿਰਾਂ 'ਤੇ ਜਾਂਦੀਆਂ ਹਨ ਅਤੇ ਉੱਥੇ ਪੂਜਾ ਕਰਦੇ ਹੋਏ ਭਗਵਾਨ ਨੂੰ ਆਪਣੇ ਬੱਚਿਆਂ ਅਤੇ ਗਾਵਾਂ ਦੀ ਲੰਬੀ ਉਮਰ ਲਈ ਪ੍ਰਾਰਥਨਾ ਕਰਦੀਆਂ ਹਨ।
ਉਹ ਆਖਿਆ ਸੀ ਸਾਡੇ ਕੁੜੀਆਂ ਹੀ ਦਿੰਦੇ ਨੇ।
ਚਲੋ ਲਿਖੋ, ਆ ਗਿਆ।
ਪੰਜ, ਛੇ, ਸੱਤ, ਅੱਠ, ਨੌ, ਦਸ, ਗਿਆਰਾਂ, ਬਾਰਾਂ, ਤੇਰਾਂ, ਵੱਛ ਦੁਆਈ। ਇੱਕ, ਦੋ, ਤ੍ਰੈ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ,
ਭਾਈ ਰੋਕਿਆ ਭਾਈ।
ਤੇਰੋ ਬਸ ਦੁਆਈ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, ਗਿਆਰਾਂ, ਬਾਰਾਂ, ਤੇਰਾਂ।
ਅੱਠ ਹੋਈ ਗਈਆਂ।
ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, ਗਿਆਰਾਂ, ਬਾਰਾਂ, ਤੇਰੋ ਬਚ ਦੁਆਈ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, ਗਿਆਰਾਂ, ਬਾਰਾਂ, ਤੇਰੋ ਬਸ।
ਤੁਹਾਨੂੰ ਦੱਸ ਦਈਏ ਕਿ ਇਸ ਤਿਉਹਾਰ ਨਾਲ ਕੁਝ ਕਹਾਣੀਆਂ ਵੀ ਜੁੜੀਆਂ ਹੋਈਆਂ ਹਨ, ਜਿਨ੍ਹਾਂ ਵਿੱਚ ਜੰਮੂ ਕਸ਼ਮੀਰ ਨਾਲ ਇੱਕ ਜੁੜੀ ਕਹਾਣੀ ਤੁਹਾਨੂੰ ਸੁਣਾਉਂਦੇ ਹਾਂ। ਸੁਣਾਇਆ ਜਾਂਦਾ ਹੈ ਕਿ ਇੱਕ ਸੱਸ ਨੇ ਆਪਣੀ ਨੂੰਹ ਨੂੰ ਕਿਹਾ ਕਿ ਉਹ ਕਿਸੇ ਕੰਮ ਲਈ ਘਰ ਤੋਂ ਬਾਹਰ ਜਾ ਰਹੀ ਹੈ ਅਤੇ ਦੁਪਹਿਰ ਦੇ ਖਾਣੇ ਲਈ ਮੱਛੀ ਬਣਾਉਣ ਲਈ ਬੋਲਿਆ, ਪਰ ਨੂੰਹ ਘਰ ਦੇ ਕੰਮਾਂ ਵਿੱਚ ਰੁੱਝੀ ਹੋਈ ਸੀ। ਨੂੰਹ ਨੂੰ ਮੱਛੀ ਦੀ ਜਗ੍ਹਾ ਵੱਛੀ ਸੁਣਾਈ ਦਿੱਤਾ, ਜਿਸ ਤੋਂ ਬਾਅਦ ਅਣਜਾਣੇ ਵਿੱਚ ਨੂੰਹ ਨੇ ਵੱਛੇ ਨੂੰ ਕਤਲ ਕਰ ਦਿੱਤਾ। ਜਦੋਂ ਸੱਸ ਨੇ ਵਾਪਸ ਆ ਕੇ ਦੇਖਿਆ ਕਿ ਨੂੰਹ ਨੇ ਵੱਛੇ ਨੂੰ ਮਾਰ ਦਿੱਤਾ ਹੈ, ਤਾਂ ਸੱਸ ਨੇ ਉਸ ਬਰਤਨ ਨੂੰ ਘਰ ਦੇ ਵਿਹੜੇ ਮਿੱਟੀ ਦੇ ਵਿੱਚ ਦਬਾ ਦਿੱਤਾ ਅਤੇ ਜਦੋਂ ਗਾਂ ਚਰ ਕੇ ਘਰ ਵਾਪਸ ਆਈ ਤਾਂ ਉਹ ਆਪਣੇ ਬਛੜੇ ਨੂੰ ਲੱਭਣ ਲੱਗੀ ਅਤੇ ਮਿੱਟੀ ਵਿੱਚ ਪੈਰ ਮਾਰਨ ਲੱਗੀ ਤੇ ਸੱਸ ਨੂੰਹ ਗਾਂ ਦੇ ਗੁੱਸੇ ਦੇ ਡਰ ਤੋਂ ਡਰ ਨਾਲ ਦੂਰ ਚਲੀ ਗਈਆਂ, ਜਿਸ ਤੋਂ ਬਾਅਦ ਗਾਂ ਦਾ ਬਛੜਾ ਪ੍ਰਤੀ ਪਿਆਰ ਦੇਖ ਕੇ ਪਰਮਾਤਮਾ ਨੇ ਬਛੜੇ ਨੂੰ ਜੀਵਿਤ ਕਰ ਦਿੱਤਾ। ਜਦੋਂ ਸੱਸ ਨੂੰਹ ਨੇ ਦੇਖਿਆ ਕਿ ਬਛੜਾ ਜਿੰਦਾ ਆਪਣੀ ਮਾਂ ਦੇ ਕੋਲ ਖੜ੍ਹਾ ਹੋ ਕੇ ਦੁੱਧ ਪੀ ਰਿਹਾ ਹੈ, ਸੱਸ ਨੂੰਹ ਨੇ ਪਰਮਾਤਮਾ ਦਾ ਸ਼ੁਕਰਗੁਜ਼ਾਰ ਕੀਤਾ ਅਤੇ ਉਸ ਦਿਨ ਤੋਂ ਉਕਤ ਪਰੰਪਰਾ ਸ਼ੁਰੂ ਹੋਈ, ਜਿਸ ਵਿੱਚ ਔਰਤਾਂ ਬਦਲੇ ਵਿੱਚ ਵੱਛ ਦੁਆ ਦਾ ਵਰਤ ਰੱਖਣੀਆਂ ਅਤੇ ਗਾਂ ਵੱਛੇ ਦੀ ਪੂਜਾ ਕਰਿਆ ਕਰਨਗੀਆਂ।
ਵੱਖਰਾ ਬਣਾ ਲੈਣੇ ਅਸੀਂ। ਮੇਰੇ ਦੇ ਕਿਰਕਿਰ।
ਚਲੋ ਅਸੀਂ ਵੀ ਜੰਨੇ ਉਨੀ ਦੇਰ ਬਣਾਉਂਦੇ।
ਹੈ ਤਾਈ ਜੀ, ਜਿਹੜੀ ਅਸੀਂ ਹੁਣ ਪੂਜਾ ਕੀਤੀ ਹੈ ਵੱਛ ਦੁਆ ਦੀ, ਉਹ ਮਤਲਬ ਕਾਹਦੇ ਵਾਸਤੇ ਰੱਖਦੇ ਆ ਵਰਤ ਜਾਂ ਪੂਜਾ ਕਿਉਂ ਕਰਦੇ ਆ ਮਤਲਬ ਉਹਦੀ?
ਹਾਂ, ਬੋਲਾਂ।
ਹਾਂਜੀ, ਹੁਣ ਤੁਸੀਂ ਬੋਲੋ।
ਇਹ ਜਿਹੜਾ ਵਰਤ ਹੈ ਨਾ ਵੱਛ ਦੁਆਈ ਦਾ, ਇਹ ਦੇਵੀ ਦੇਵਤੇ ਦਾ ਹੁੰਦਾ।
ਹਾਂਜੀ।
ਆਪਣੇ ਦੇਵਤੇ, ਕੁਲ ਦੇ ਦੇਵਤੇ ਜਿਹੜੇ, ਉਂਦਾ ਮਤਲਬ ਵਰਤ ਹੁੰਦਾ ਹੈ।
ਅੱਛਾ, ਕੁਲ ਦੇ ਦੇਵਤੇ ਦਾ ਵਰਤ ਠੀਕ ਹੈ, ਠੀਕ ਹੈ, ਹਾਂਜੀ।
ਕੁਲ ਦੇ ਦੇਵਤੇ ਦਾ ਵਰਤ ਹੁੰਦਾ ਫਿਰ ਇਹ ਜਿਹੜੀਆਂ ਆਪਣੇ ਕੁਲ ਦੀਆਂ ਹੋਣ, ਨੂੰਹਾਂ ਧੀਆਂ ਜੋ ਵੀ ਹੋਣ, ਉਹਨਾਂ ਇਹ ਵਰਤ ਰੱਖਣਾ ਜ਼ਰੂਰੀ ਹੈ।
ਹਾਂਜੀ। ਹਾਂਜੀ। ਅੱਛਾ।
ਅੱਛਾ, ਫਿਰ ਇਹ ਵਰਤ ਹੁੰਦਾ ਪੁੱਤਰ ਦਾ।
ਪੁੱਤਰ ਦਾ।
ਪੁੱਤਰ ਦਾ ਹੁੰਦਾ।
ਠੀਕ ਹੈ।
ਪੁੱਤਰ ਦਾ ਵਰਤ ਹੁੰਦਾ।
ਹਾਂਜੀ।
ਤੇ ਇਸੀ ਰੱਖਣਾ ਜ਼ਰੂਰੀ ਹੈ ਕਿਉਂਕਿ ਪੁੱਤਰ ਕੁੱਥੇ ਮਿਲਦੇ? ਪੁੱਤਰ ਦਾ ਵਰਤ ਤਾਂ ਰੱਖਣਾ ਹੀ ਹੁੰਦਾ ਹੈ।
ਹਾਂਜੀ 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 ਹਾਂਜੀ।
ਇਹ ਪੁੱਤਰ ਦਾ ਵਰਤ ਹੁੰਦਾ, ਇਹ ਸਭ ਦੁ- ਦੁਨੀਆ ਰੱਖੇ, ਨੂੰਹਾਂ ਰੱਖਣ, ਧੀਆਂ ਰੱਖਣ।
ਸਾਰੇ ਵਰਤ ਰੱਖ ਸਕਦੇ ਆ ਮਤਲਬ ਕਿ ਇਹ।
ਸਾਰੇ ਰੱਖ ਸਕਦੇ ਆ।
ਠੀਕ ਹੈ।
ਜਿੰਦੇ ਨਹੀਂ ਹੁੰਦੀ ਹੋਵੇ, ਉਹ ਸੁਖਮੀ ਲੈ ਸਕਦੇ ਨੇ।
ਅੱਛਾ। ਸੁਖਮੀ ਲੈ ਸਕਦੇ।
ਸੁਖਮੀ ਲਈ ਆ, ਉਹ ਰੱਖੀ ਸਕਦੇ ਨੇ।
ਅੱਛਾ, ਠੀਕ ਹੈ।
ਹੋਰ?
ਨਹੀਂ, ਬਸ ਇਹੀ ਕਿ ਜਿਹੜੀ ਜਿਹੜੀ ਪੂਜਾ ਹੈ, ਮਤਲਬ ਕਿ ਕਾਹਦੇ ਵਾਸਤੇ? ਇਹੀ ਦੇ ਵਾਸਤੇ ਰੱਖਦੇ ਅੱਛਾ ਅੱਛਾ।
ਹਾਂ, ਇਹਦੇ ਵਾਸਤੇ ਪੂਜਾ। ਹਾਂ, ਜੋ ਵੀ ਅਸੀਂ ਆਪਣਾ ਚੜਾਉਂਦੇ ਹਾਂ, ਦਿੰਦੇ ਹਾਂ, ਉਹ ਮਤਲਬ ਬੱਚੇ ਬੱਚੇ ਵਾਸਤੇ।
ਹਾਂਜੀ। ਹਾਂਜੀ। ਠੀਕ ਹੈ, ਠੀਕ ਹੈ।
ਆਪਣੇ ਬੱਚੇ ਵਾਸਤੇ।
ਠੀਕ ਹੈ।
ਬੱਚੇ ਦਾ ਸੁੱਖ ਮੰਗਦੇ ਆ।
ਸੁੱਖ ਮੰਗਦੇ ਬੱਚਿਆਂ ਦਾ।
ਹੁਣ ਜਿੱਦਾਂ, ਅ, ਛੋਲੇ ਲਾਉਂਦੇ ਆ ਬੈਰੀ ਕੰਨੇ, ਤੇ ਸਾਡੇ ਘਰ ਬੱਚਾ ਦਿਆਂ ਰੱਬਾ।
ਹਾਂਜੀ। ਹਾਂਜੀ।
ਜੇ ਇਆਂ ਉਹ ਸੁਣਨੇ ਆ ਤੇ ਇਹ ਆਖਨੇ ਆ ਵੀ ਸਾਡੇ ਘਰ ਰੱਬਾ ਸਾਡੇ ਵੀ ਦਿਆਂ।
ਹਾਂਜੀ। ਹਾਂਜੀ। ਹਾਂਜੀ, ਹਾਂਜੀ।
ਨਹੀਂ ਆ ਤੇ ਸਾਨੂੰ ਜ਼ਰੂਰ ਦਿਆਂ।
ਮਤਲਬ ਕਿ ਬੜੇ ਪੁ- ਪੁਰਾਣੇ ਰੀਤੀ ਰਿਵਾਜ ਕਾਫੀ ਟਾਈਮ ਤੋਂ ਚੱਲੇ ਆਏ।
ਇਸ ਤਿਉਹਾਰ ਦਾ ਨਾਮ ਜੋ ਵੀ ਹੋਵੇ, ਇਹ ਪਰੰਪਰਾ ਕਹਾਣੀ ਸਾਨੂੰ ਮਨੁੱਖਾਂ ਅਤੇ ਜਾਨਵਰਾਂ ਪ੍ਰਤੀ ਪਿਆਰ ਦੀ ਭਾਵਨਾ ਅਤੇ ਵਾਤਾਵਰਨ ਲਈ ਜੀਣਾ ਸਿਖਾਉਂਦੀ ਹੈ। ਧੰਨਵਾਦ ਦੋਸਤੋ, ਵੀਡੀਓ ਚੰਗੀ ਲੱਗੀ ਤਾਂ ਸ਼ੇਅਰ, ਲਾਈਕ ਜ਼ਰੂਰ ਕਰਨਾ ਜੀ। ਧੰਨਵਾਦ।